ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਭਾਜਪਾ ਉਮੀਦਵਾਰਾਂ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਬੀਤੇ ਦਿਨੀ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਨਾ ਸਿਰਫ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਵੇ, ਬਲਕਿ ਬਾਕੀ ਸਿਆਸੀ ਪਾਰਟੀਆਂ ਨੂੰ ਵੀ ਖੜ੍ਹ ਕੇ ਸਵਾਲ ਪੁੱਛੇ ਜਾਣ ਕਿ ਉਹ ਕਿਸਾਨਾਂ ਦੇ ਲਈ ਕੀ ਕਰਨਗੇ। ਇਸੇ ਕੜੀ ਤਹਿਤ ਅੱਜ ਜਦੋਂ ਚੋਣ ਪ੍ਰਚਾਰ ਦੇ ਲਈ ਗੁਰਮੀਤ ਸਿੰਘ ਖੁੱਡੀਆਂ ਦੇ ਸੁਪੁੱਤਰ ਇੱਕ ਪਿੰਡ 'ਚ ਪਹੁੰਚੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦਾ ਘਿਰਾਓ ਕਰਕੇ ਤਿੱਖੇ ਸਵਾਲ ਪੁੱਛੇ ਗਏ। ਦਰਅਸਲ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਕਈ ਰਾਸ਼ਨ ਕਾਰਡ ਕੱਟੇ ਗਏ ਸੀ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ ਤੇ ਜਦੋਂ ਗੁਰਮੀਤ ਸਿੰਘ ਖੁੱਡੀਆਂ ਦੇ ਪੁੱਤਰ ਅਜੇ ਖੁੱਡੀਆਂ ਉੱਥੇ ਚੋਣ ਪ੍ਰਚਾਰ ਕਰਨ ਪਹੁੰਚੇ ਤਾਂ ਕੱਟੇ ਗਏ ਰਾਸ਼ਨ ਕਾਰਡ ਧਾਰਕਾਂ ਨੇ ਤਿੱਖੇ ਸਵਾਲ ਕਰੇ ਨੇ।
ਗੱਲ ਕਰ ਬਾਈ, ਪ੍ਰਧਾਨ ਹੈ ਤੂੰ, ਪੁੱਠੇ ਪੰਗੇ ਨਾ ਲਿਆ ਕਰ ਵਿੱਚ ਆ ਕੇ। ਹੈਂ? ਤੂੰ ਗੱਲ ਕਰਨ ਵਾਲੀ ਗੱਲ ਕਰਿਆ ਕਰ।
ਹੈਂ? ਜਾਨਾ ਮੈਂ, ਛਿੱਤਰ ਪਈ ਜਾਂਦੇ ਆ।
ਇਹ ਤੇ ਆਕੜ ਕੇ ਚੜ੍ਹਦਾ ਹੈਗਾ।
ਮੇਰੀ ਗੱਲ ਸੁਣੋ, ਇਹ ਤੁਹਾਡੀ ਜੋ ਮਰਜ਼ੀ ਕਹੋ, ਇਹ ਤੁਹਾਡੀ ਗੱਲ ਗਲਤ ਹੈ। ਇਹ ਗੱਲ ਨਾ, ਨਾ, ਤਾਇਆ ਜੀ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਮੇਰੀ ਗੱਲ ਤੁਸੀਂ ਮੇਰੀ
ਨਹੀਂ, ਮੇਰੀ ਗੱਲ ਸੁਣ, ਗੱਲ ਕਰਨ ਵਾਲੀ ਗੱਲ ਕਰਿਆ ਕਰ। ਵਿੱਚ ਆ ਕੇ ਨਾ ਪਾਰਟੀ ਬਾਜ਼ ਹੈਗੇ ਅਸੀਂ। ਹਾਂ, ਤੂੰ ਆ ਕੇ ਵਿਚਾਲੇ ਵਿਚੋਲ ਪਾ ਦਿੰਦਾ।
ਬਾਅਦ ਚ ਕਰ ਲਾਂਗੇ, ਦੁੱਖ ਤਾਂ ਹੁਣ ਹੀ ਦੱਸਾਂਗੇ ਤੁਹਾਨੂੰ।
ਨਾ, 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 ਇੱਥੇ ਤਾਂ ਹੈ ਜੀ, ਤੁਸੀਂ ਜਿੱਥੇ ਗਲਤ ਹੋ, ਤੁਸੀਂ ਇਹ ਗੱਲ ਮੈਨੂੰ ਦੱਸ ਚੁੱਕੇ ਹੋ। ਇੱਥੇ ਤੁਸੀਂ ਇੰਨੇ ਬੰਦਿਆਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਡੇ ਤੋਂ ਛੋਟਾ ਜੇ ਮੈਨੂੰ
ਆ ਬੰਦਾ, ਆ ਬੰਦਾ।
ਤੁਸੀਂ ਇੱਥੇ ਜੋ ਗਲਤ ਕਿਹਾ, ਤੁਸੀਂ ਮੈਨੂੰ ਦੱਸ ਦਿੱਤਾ। ਤੁਸੀਂ ਇੰਨੇ ਬੰਦਿਆਂ ਦੀ ਕੋਸ਼ਿਸ਼ ਕੀਤੀ ਵੀ ਸਾਰਿਆਂ ਦੀ ਤੁਹਾਡੇ ਤੇ ਨਿਗਾਹ ਹੋਵੇ, ਤੁਹਾਡੇ ਤੇ ਤਾਂ ਪਈ ਹੋਈ ਹੈ। ਤੁਸੀਂ ਇੱਥੇ ਸਾਰਾ ਮੈਂ ਗੱਲਾਂ
ਬਾਅਦ।